ਸੰਬਰਾਲੇ ਤੋਂ ਚਾਰ ਵਾਰ ਜੇਤੂ ਰਹੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਵੱਲੋਂ ਆਪਣੀ ਪਾਰਟੀ ਵੱਲੋਂ ਇਗਨੋਰ ਕਰਨ ਦੇ ਲਗਾਏ ਦੋਸ਼ ਅਤੇ 85ਵੇਂ ਜਨਮ ਦਿਨ ਉੱਪਰ ਆਪਣੀ ਰਿਹੈਸ ਵਿੱਚ ਆਪਣੇ ਸਮਰਥਕਾਂ ਦਾ ਵੱਡਾ ਇਕੱਠ ਕਰਕੇ ਸ਼ਕਤੀ ਪ੍ਰਦਰਸ਼ਨ ਕੀਤਾ ਹੈ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੇ ਪੁੱਤਰੇ ਕਰਮਵੀਰ ਸਿੰਘ ਢਿੱਲੋਂ ਪ੍ਰਧਾਨ ਨਗਰ ਕੌਂਸਲ ਸੰਬਰਾਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਕਾਂਗਰਸ ਪਾਰਟੀ ਨਾਲ ਚਟਾਨ ਬੰਗ ਖੜੇ ਹਾਂ ਜੇਕਰ ਐਮਪੀ ਹਲਕਾ ਫਤਿਗੜ ਸਾਹਿਬ ਤੋਂ ਉਮੀਦਵਾਰ ਡਾਕਟਰ ਅਮਰ ਸਿੰਘ ਸਾਨੂੰ ਅਗਨੋਰ ਕਰਦੇ ਨੇ ਤਾਂ ਸਾਨੂੰ ਉਸ ਦਾ ਕੋਈ ਵੀ ਮਲਾਲ ਨਹੀਂ ਅਸੀਂ ਕਾਂਗਰਸ ਪਾਰਟੀ ਦੀ ਸਪੋਰਟ ਕਰਦੇ ਆਂ ਅਤੇ ਕਰਦੇ ਰਹਾਂਗੇ ਹਲਕਾ ਸਮਰਾਲਾ ਵਿੱਚ ਜੇਕਰ ਸਾਡੀ ਕੋਈ ਡਿਊਟੀ ਨਹੀਂ ਲੱਗਦੀ ਤਾਂ ਅਸੀਂ ਲੁਧਿਆਣੇ ਜਾ ਕੇ ਆਪਣੀ ਪਾਰਟੀ ਪ੍ਰਧਾਨ ਰਾਜਾ ਬੜਿੰਗ ਜਲੰਧਰ ਵਿੱਚ ਜਾ ਕੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਸਾਡੇ ਬਹੁਤ ਹੀ ਨਜ਼ਦੀਕੀ ਜੀਰਾ ਅਤੇ ਸੁਖਪਾਲ ਸਿੰਘ ਖੈਰਾ ਦੀ ਸਪੋਰਟ ਕਰਨ ਤੋਂ ਪਿੱਛੇ ਨਹੀਂ ਹਟਾਂਗੇ ਅੱਜ ਜਿਹੜੀ ਇਹ ਪ੍ਰੋਗਰਾਮ ਸੀਗਾ ਮੈਂ ਦੱਸਣਾ ਚਾਹੁੰਦਾ ਇਹ ਕੋਈ ਮਤਲਬ ਕੋਈ ਸਿਆਸੀ ਰੰਗਤ ਨਹੀਂ ਹੈ ਨਾ ਇਹ ਕੋਈ ਸਾਡਾ ਕੋਈ ਮੋਟਿਵ ਸੀਗਾ ਇਹ ਤਾਂ ਸਿਰਫ ਸਾਡੇ ਖਮਨ ਦੀ ਤਮੰਨਾ ਸੀ ਸਰਾਰਜੀ ਦੀ ਤਮੰਨਾ ਸੀ ਸਾਡੇ ਮੇਰੇ ਗ੍ਰੈਂਡਫਾਦਰ ਦੀ ਕਿ ਪੁਰਾਣੇ ਬੰਦੇ ਸਾਰੇ ਇਕੱਠੇ ਕੀਤੇ ਜਾਣ ਜਿਨ੍ਹਾਂ ਨਾਲ ਉਮਰ ਦਾ ਇੱਕ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ ਬੁਜਾਰਿਆ ਸਰਾਰਜੀ ਨੇ ਔਰ ਸ਼ਰੀਰਿਕ ਥੋੜੀ ਜੀ ਪ੍ਰੋਬਲਮ ਕਰਕੇ ਬਿਮਾਰੀ ਕਰਕੇ ਹੁਣ ਕਾਫੀ ਲੰਬੇ ਸਮੇਂ ਤੋਂ ਮੇਲ ਮਿਲਾਬ ਘਟ ਗਿਆ ਸੀ ਮਨ ਕਰਦਾ ਸੀ ਇਹਨਾਂ ਦਾ ਵੀ ਕਿਸੇ ਨਾ ਕਿਸੇ ਤਰੀਕੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਵਾਰੀ ਮਿਲਿਆ ਜਾਵੇ ਦਿਲ ਦੀਆਂ ਗੱਲਾਂ ਕੀਤੀਆਂ ਜਾਣ ਪੁਰਾਣੀਆਂ ਗੱਲਾਂ ਯਾਦਾਂ ਕੀਤੀਆਂ ਜਾਣ ਯਾਦ ਕੀਤੀਆਂ ਜਾਣ ਸੋ ਇਸ ਕਰਕੇ ਅੱਜ ਪਰਿਵਾਰਕ ਫੰਕਸ਼ਨ ਇਸੇ ਤਰ੍ਹਾਂ ਰੱਖਿਆ ਸੀ ਖੁੱਲਾ ਸੱਦਾ ਸੀਗਾ ਵੀ ਤੇ ਨਹੀਂ ਵੀ ਸੀਗਾ ਬੇਸਿਕਲੀ ਪਰਿਵਾਰਕ ਤੌਰ ਤੇ ਫੰਕਸ਼ਨ ਸੀ ਪਰਿਵਾਰਕ ਤੌਰ ਤੇ ਮੈਂ ਤਾਂ ਕਰ ਰਿਹਾ ਜਿਨ੍ਹਾਂ ਨਾਲ ਲੰਬਾ ਸਮਾਂ ਅਸੀਂ ਬਤਾਇਆ ਹੈ ਜਿਹੜੇ ਸਾਡੇ ਦੁੱਖ ਸੁੱਖ ਚ ਜਿਨ੍ਹਾਂ ਕੋਲ ਅਸੀਂ ਪਿੰਡਾਂ ਚ ਜਾਂਦੇ ਸੀ ਜਿਹੜੇ ਸਾਡੇ ਕੋਲ ਆਉਂਦੇ ਸੀ ਆਉਂਦੇ ਨੇ ਉਹਨਾਂ ਨਾਲ ਅਸੀਂ ਅੱਜ ਇਹ ਪ੍ਰੋਗਰਾਮ ਬਣਾਇਆ ਹੈ ਵੈਸੇ ਸਾਡੇ ਮਨ ਚ ਅਸੀਂ ਕੋਈ ਗੱਲ ਨਹੀਂ ਸੀ ਵੀ ਕਿਸੇ ਨੂੰ ਛੱਡਣਾ ਹੈ ਜਾਂ ਨਹੀਂ ਬੁਲਾਉਣਾ ਕਿਉਂਕਿ ਇਹ ਖੁਸ਼ੀ ਦਾ ਮੌਕਾ ਸੀ ਇਹ ਕਿਹਨੂੰ ਛੱਡੀ ਤੇ ਕਿਹਨੂੰ ਨਾ ਨਾ ਬ ਲਈ ਐਸੀ ਕੋਈ ਗੱਲ ਹੈ ਹੀ ਨਹੀਂ ਸੀ ਪਰ ਜਿਵੇਂ ਕਿ ਤੁਸੀਂ ਕਾਂਗਰਸ ਪੜੇ ਨੂੰ ਬੰਦ ਕੀ ਕਰਦੇ ਹੋ ਜਿਵੇਂ ਸਮਰਾਲਾ ਹਲਕੇ ਦੇ ਜੋ ਕਾਂਗਰਸੀ ਪੂਰੀ ਟੀਮ ਸੀ ਉਹਦੇ ਦੇਖ ਰੋਂ ਨਿੰਮਿਤ ਕੀ ਉਹਨਾ ਖੁਸ਼ੀ ਨਹੀਂ ਸੀ ਕਿ ਸਾਰੇ ਆਏ ਸੀ ਤਕਰੀਬਨ ਕਿਸੇ ਦਾ ਕੋਈ ਪਰਸਨਲ ਕਮਿਟਮੈਂਟ ਹੋ ਸਕਦਾ ਹੈ ਤਾਂ ਸ਼ਾਇਦ ਉਹ ਨਹੀਂ ਆਇਆ ਹੋਗਾ ਪਰ ਸਾਡੇ ਵੱਲੋਂ ਕੋਸ਼ਿਸ਼ ਕੀਤੀ ਵੀ ਸਾਰ ਨੂੰ ਬੁਲਾਇਆ ਜਾਵੇ ਸਾਡੇ ਕਹਿਣ ਤੋਂ ਭਾਵੇਂਗਾ ਜਿਵੇਂ ਸੁਣਾ ਸਕ ਪੰਜ ਚਾਰ ਦੀ ਗੱਲ ਕਰਨੀ ਹੈ ਜਾਂ ਕਾਂਗਰਸ ਦਾ ਸੀਟ ਤੋਂ ਫੜਿਆ ਅਮਰ ਸਿੰਘ ਉਹ ਵੀ ਇੱਥੇ ਪਹੁੰਚ ਸਕਦੇ ਨਹੀਂ ਪਹੁੰਚੇ ਨਹੀਂ ਦੇਖੋ ਅਮਰ ਸਿੰਘ ਜੀ ਦਾ ਇਲੈਕਸ਼ਨ ਚੱਲ ਰਿਹਾ ਹੈ ਔਰ ਉਹਨਾਂ ਦੇ ਆਉਦੇ ਬਹੁਤ ਵੱਡੇ ਜਿਹੇ ਪ੍ਰੋਗਰਾਮ ਰੱਖੇ ਹੋਏ ਨੇ ਉਹਨਾਂ ਨੂੰ ਵੀ ਟਾਈਮ ਕਦਣਾ ਔਰ ਪਲੱਸ ਮੈਂ ਫੇਰ ਕੋਰੀ ਦਰਨਾ ਜੀ ਤੁਹਾਡੀ ਗੱਲ ਜਿਹੜੇ ਸਾਡੇ ਨਾਲ ਵਿਚਰਦੇ ਸੀ ਸਮਰਾਲੇ ਹਲਕੇ ਦੇ ਸਾਰੇ ਪਿੰਡਾਂ ਦੇ ਪੰਜ ਸਰਪੰਚ ਲੰਬੜਦਾਰ ਐਮਸੀ ਸਹਿਬਾਨ ਜਿਨ੍ਹਾਂ ਨੂੰ ਸਰਦਾਰ ਜੀ ਨੇ ਅਜੇ ਮੁੱਛਾ ਵੀ ਨਹੀਂ ਆਈਆਂ ਸੀ ਔਰ ਅੱਜ ਚਿੱਟੇ ਧੋਲੇ ਆ ਗਏ ਨੇ ਉਹਦੇ ਲੋਕ ਸਾਰੇ ਅੱਜ ਸਾਡੇ ਨਾਲ ਬੈਠੇ ਸੀ ਅ ਤੁਹਾਡਾ ਪ੍ਰਵਾਹ ਸਿਆਸੀ ਹੈ ਅੱਜ ਦੇ ਫੰਕਸ਼ਨ ਦਾ ਕੁਝ ਸਿਆਸੀ ਮਤਲਬ ਵੀ ਹੈ ਸਿਆਸੀ ਮਤਲਬ ਜਿਹੜਾ ਸਿਆਸੀ ਮਾਇਨੇ ਹੈ ਉਹ ਦੇਖੋ ਜੇ ਕਿਸੇ ਨੇ ਕੱਢਣਾ ਹੋਵੇ ਤਾਂ ਇਹਦੇ ਬਹੁਤ ਸਾਰੇ ਸਿਆਸੀ ਮਾਇਨੇ ਨਿਕਲ ਸਕਦੇ ਨੇ ਔਰ ਜਿਹੜੇ ਸਿਆਸੀ ਬੰਦੇ ਹੁੰਦੇ ਨੇ ਉਹ ਸਮਝਦੇ ਵੀ ਨਹੀਂ ਔਰ ਜਿਹੜੀ ਇਹ ਸਿਆਸੀ ਗੱਲ ਹੈ ਜੇ ਜੇ ਆਪਾਂ ਨੂੰ ਸਿਆਸਤ ਸਿਆਸਤ ਵਾਲੇ ਪਾਸੇ ਨੂੰ ਲੈ ਕੇ ਜਾਵਾਂਗੇ ਤਾਂ ਖੁਸ਼ੀ ਵਾਲੀ ਗੱਲ ਜਿਹੜੀ ਉਹ ਘਟ ਜਣੀ ਹੈ ਤੁਸੀਂ ਕਦੇ ਬੰਗਸਵਾਦੀ ਦੇ ਵਿੱਚ ਕੰਪੇਨ ਦੇ ਵਿੱਚ ਪਾਰਟਿਸਪੇਟ ਕਰੇ देखो असिता तत पर बैठे हैं जे सानो हुक्म आउगा कांग्रेस पार्टी दे सिपाही है बूथ लेवल तो लेके जे जोन तक ग्रुपा तक हलक्या तक जे संदेश सही भी होगा हजार लोग जिन्ने ਤੁਹਾਡੇ ਸਪੱਤ ਕਰਨੇ ਜਿਹੜੇ ਬਹੁਤ ਜੁੜੇ ਹੋਏ ਨੇ ਤਾਂ ਇਹਨੂੰ ਸ੍ਰੀਹਾ ਦੇਆ ਜਿਹੜਾ ਬਿਆ ਪਿੱਤਰ ਤੋਂ ਉਹ ਫਿਰ ਸ੍ਰੀਹਾ ਦੇਨ ਦੀ ਲੋੜੀ ਦੀ ਜੇ ਇਸ ਕੁਟਕੁਟ ਕੇ ਕਾਂਗਰਸ ਭਰੀ ਹੈ ਸਾਡੇ ਬੰਦੇ ਆ ਮੇਰੇ ਜੇ ਕੁਟਕੁਟ ਕੇ ਕਾਂਗਰਸ ਭਰੀ ਗਿਆ ਕੋਈ ਲੱਖ ਕਹੀ ਜਾਵੇ ਬਟਨ ਤਾਂ ਕਾਂਗਰਸ ਪਿੱਤੀ ਜਾਂਦਾ ਹੈ ਪਾਰਟੀ ਬਣਾ ਹੋਰ ਕੀਤਾ ਜਾ ਰਿਹਾ ਹੈ ਕਿ ਤੁਹ ਸਮਝ ਜਾਏਗੀ ਇਹ ਕੋਈ ਦੇਖਣਾ ਚਾਹੀਦਾ ਪਾਰਟੀ ਨੂੰ ਇਹ ਦੇਖਣਾ ਚਾਹੀਦਾ ਕੀਤਾ ਜਾ ਰਿਹਾ ਹੈ ਕੀਤਾ ਜਾ ਰਿਹਾ ਹੈ ਹੁਣ ਦਿਨ ਨੂੰ ਸ਼ਕਤੀ ਪ੍ਰਦਰਸ਼ਨ ਹੀ ਕੀਤਾ ਜਾ ਰਿਹਾ ਹੈ ਕਿ ਤੁਹਾਡੇ ਨਾਲ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਇਹਦੇ ਬਾਰੇ ਕੀ ਕਹਿਣਾ ਚਾਹੀਦਾ ਪਰਿਵਾਰ ਹੀ ਸਾਡਾ ਏਡਾ ਵੱਡਾ ਜੀ ਕੀ ਕਰ ਸਕਦੇ ਹਾਂ ਪਰਿਵਾਰ ਜਿ ਇਕੱਠਾ ਹੋ ਜੇਨ ਤੱਕਲੇ ਨੇ ਸ਼ਕਤੀ ਪ੍ਰਦਰਸ਼ਨ ਸਾਹਮਣੇ ਸਮਝ ਲੇ ਪਰਿਵਾਰ ਹੀ ਪਰਿਵਾਰ ਇਕੱਠਾ ਕੀਤਾ ਇਹ ਲੋਕ ਕੀਤਾ ਜਾ ਰਿਹਾ ਹੈ ਦੇਖੋ ਫੀਲ ਜਿੱਥੇ ਤੱਕ ਗੱਲ ਹੈ ਜੇ ਛੇ ਵਾਰ ਜਿਸ ਬੰਦੇ ਨੇ ਇਲੈਕਸ਼ਨ ਗੜੀ ਹੋਵੇ ਜਿਸ ਪਰਿਵਾਰ ਨੇ ਔਰ ਨਗਰ ਕਾਉਂਸਲ ਦੀ ਪ੍ਰਧਾਨਗੀ ਉਸ ਪਰਿਵਾਰ ਚ ਹੋਵੇ 2 ਐਮਸੀ ਹੋਣ ਉਸ ਪਰਿਵਾਰ ਕੋਲ ਔਰ ਸੁਭੀਰ ਸਿੰਘ ਜੀ ਪੱਪੀ ਜੀ ਵਰਗੇ ਜਿਨ੍ਹਾਂ ਦਾ 26 ਸਾਲ 30 ਸਾਲ ਦਾ ਐਕਸਪੀਰੀਅੰਸ ਹੈ ਔਰ ਕੱਲੇ ਕੱਲੇ ਪਿੰਡ ਦੇ ਕੱਲੇ ਕੱਲੇ ਪਰਿਵਾਰ ਦੇ ਮੈਂਬਰ ਟਿਪਸ ਤੇ ਯਾਦ ਨੇ ਉਹ ਜਿਹੜੇ ਬੰਦਿਆਂ ਦੀ ਜੇ ਡਿਊਟੀ ਨਹੀਂ ਲਈ ਜਾਊਗੀ ਕੱਲੇ ਫਿਰ ਅਸੀਂ ਇਸ ਜਗ੍ਹਾ ਤੇ ਜੇ ਕੋਈ ਹੋਰ ਵੀ ਹੁੰਦਾ ਉਹ ਜ਼ਰੂਰ ਇਗਨੋਰ ਮਹਿਸੂਸ ਕੀਤੀ ਉਹ ਕਰਦਾ ਪਰ ਮੈਂ ਮੈਂ ਫਿਰ ਕਹਿੰਦਾ ਮੈਨੂੰ ਇਸ ਗੱਲ ਦਾ ਮਲਾਲ ਨਹੀਂ ਹੈ ਕਿਉਂਕਿ ਸਿਆਸਤ ਚ ਬਹੁਤ ਕੁਝ ਚੱਲਦਾ ਹੈ ਬਹੁਤ ਕੁਝ ਦੇਖਣਾ ਪੈਂਦਾ ਮੈਂ ਛੋਟੀ ਜੀ ਗੱਲ ਵੀ ਸਾਨੂੰ ਨਹੀਂ ਜੀ ਪੁੱਛਿਆ ਕੋਈ ਗੱਲ ਨਹੀਂ ਪੁੱਛਿਆ ਅਸੀਂ ਇੰਨਾ ਕਦਮ ਰੱਖਦੇ ਆ ਜੇ ਨਹੀਂ ਵੀ ਪੁੱਛਿਆ ਤਾਂ ਸਾਡਾ ਕੋਈ ਵਿਗੜਦਾ ਨਹੀਂ ਜੇ ਨਹੀਂ ਵੀ ਪੁੱਛਿਆ ਅਸੀਂ ਖਤਮ ਨਹੀਂ ਹੁੰਦੇ

ਚਰਨਜੀਤ ਸਿੰਘ ਚੰਨੀ ਜੀ ਮੈਂ ਬੇਨਤੀ ਕਰਦਾ ਚਰਨਜੀਤ ਸਿੰਘ ਚੰਨੀ ਜੀ ਉਹ ਡਿਕਸ਼ਨ ਲੜ ਰਹੇ ਨੇ ਸੁਖਪਾਲ ਸਿੰਘ ਖਹਿਰਾ ਜੀ ਜਿਨ੍ਹਾਂ ਦਾ ਬਹੁਤ ਵੱਡਾ ਰਸੂਲ ਪੰਜਾਬ ਚਾਜੀ ਡੇਟ ਚ ਉਹ ਡਿਕਸ਼ਨ ਲੜ ਰਹੇ ਨੇ ਉਹ ਸਾਰੇ ਮਸ਼ਹੂਰ ਨੇ ਆਪਣੇ ਆਪਣੇ ਸੀਟਾਂ ਤੇ ਹਾਲਾਂਕਿ ਇਹ ਰਣਨੀਤੀ ਚੇਂਜ ਕੀਤੀ ਜਾ ਸਕਦੀ ਸੀ ਮਦਦ ਕੀਤੀ ਜਾ ਸਕਦੀ ਸੀ ਬੰਦਿਆਂ ਦੀ ਜਿਵੇਂ ਡਾਕਟਰ ਅਮਰ ਸਿੰਘ ਨੇ ਇਹਨਾਂ ਕੋਲ ਅਮਰ ਸਿੰਘ ਜੀ ਫਤਿਹਗੜ੍ਹ ਸਾਹਿਬ ਦੀ ਮੈਂ ਗੱਲ ਕਰਨਾ ਨੌ ਹਲਕੇ ਨੇ ਨੌ ਹਲਕਿਆਂ ਚ ਐਮਐਲਏ ਆਮ ਆਦਮੀ ਪਾਰਟੀ ਦੇ ਨੇ ਐਮਪੀ ਕਦੇ ਵੀ ਆਪ ਇਲੈਕਸ਼ਨ ਨਹੀਂ ਲੜਦਾ ਉਹਨਾਂ ਨੂੰ ਇਲੈਕਸ਼ਨ ਲੜਾਈ ਜਾਂਦੀ ਹੈ ਆਮ ਆਦਮੀ ਪਾਰਟੀ ਕੋਲ 9 ਬੰਦੇ ਨੇ ਇਲੈਕਸ਼ਨ ਲੜਾਉਣ ਵਾਸਤੇ ਕਾਂਗਰਸ ਪਾਰਟੀ ਕੋਲ ਬੰਦਿਆਂ ਦੀ ਘਾਟ ਹੈ ਅਦਰ ਦੈਨ ਸੁੰਭਰਾਲਾ ਅਦਰ ਦੈਨ ਸੁੰਭਰਾਲਾ ਕਿਸੇ ਕਿਸੇ ਹੋਰ ਕੰਸੀਕਵੈਂਸ ਦੇ ਜਿਾਕੇ ਕੰਸੀਕਵੈਂਸ ਅਸੀਂ ਜਾਮਾਂਗੇ ਜੀ 100% ਜਾਮਾਂਗੇ ਜੇ ਸਾਡੀ ਇੱਥੇ ਸੁਭਾਵਾਂ ਨਹੀਂ ਲਾਈਆਂ ਜਾਣਗੀਆਂ ਡਿਊਪੀ ਨਹੀਂ ਲਾਈਆਂ ਜਾਣਗੀਆਂ ਤਾਂ ਸਾਡੇ ਜਿਹੜੇ ਹੋਰ ਸਾਥੀ ਸੱਜਣ ਇਲੈਕਸ਼ਨ ਲੜ ਰਹੇ ਨੇ ਉਹਨਾਂ ਦੀ ਮਦਦ ਕਰਨ ਵਾਸਤੇ ਜਾਮਾਂਗੇ ਜੀ ਇੱਕ ਮਿੰਟ ਦਾ ਟਾਈਮ ਪਿਆ ਜੇ ਹੁਣ ਵੀ ਆਉਂਦਾ ਕੋਈ ਫਿਰ ਨਹੀਂ ਗਾ ਦੋਗੇ ਜ਼ਰੂਰ ਤੁਰਾਂਗੇ ਜੀ ਇਹ ਕੋਈ ਦੋਰ ਆਹੀ ਹੈ ਜੇ ਨਹੀਂ ਆਉਂਦੇ ਤਾਂ ਕਿਸ 파ਰਟੀ ਨੂੰ ਚੋਣਾਂ ਕਾਂਗਰਸ ਪਾਰਟੀ ਨੂੰ ਅਸੀਂ ਤਾਂ ਕਾਂਗਰਸ ਪਾਰਟੀ ਚ ਹਾਂ ਸਰਪੇਟੂ ਹਾਂ ਜੀ ਸਰਪੇਟੂ ਸਿਆਸੀ ਬੰਦਾ ਕਦੇ ਘਰ ਬੈ ਨਹੀਂ ਸਕਦਾ ਸਾਡੇ ਪੈਰਾਥਲੇ ਤਿਆਰ ਲੱਗੇ ਰਹੇ ਅਸੀਂ ਘਰ ਨਹੀਂ ਬੈ ਸਕਦੇ ਅਸੀਂ ਤਾਂ ਬਾਹਰ ਨਿਕਲਾਂਗੇ ਲੋਕਾਂ ਚ ਹੀ ਸਾਡੀ ਜਾਨ ਵੱਸਦੀ ਹੈ ਅਸੀਂ ਲੋਕਾਂ ਚ ਹੀ ਅਸੀਂ ਜਿਉਂਨੇ ਆ ਜਾਗਦੇ ਆ ਪਰ ਜੇ ਇੱਥੇ ਨਹੀਂ ਤਾਂ ਕੋਈ ਗੱਲ ਨਹੀਂ ਕਿਤੇ ਹੋਰ ਸਹੀ ਅਸੀਂ ਲੁਧਿਆਣੇ ਜਾਮਾਂਗੇ ਸਾਡੇ ਪ੍ਰਧਾਨ ਜੀ ਇਲੈਕਸ਼ਨ ਲੜ ਰਹੇ ਨੇ ਗੁਲੰਦਰ ਜਾਮਾਂਗੇ ਉੱਥੇ ਸਾਬਕਾ ਮੁੱਖ ਮੰਤਰੀ ਲੜਖਣ ਲੜ ਰਹੇ ਨੇ ਸਾਡੇ ਬਹੁਤ ਕਰੀਬੀ ਕੁਲਵੀਰ ਜੀਰਾ ਜੀ ਉਹ ਇਲੈਕਸ਼ਨ ਲੜ ਰਹੇ ਨੇ ਸੁਖਵਾਲ ਖੇਰਾ ਜੀ ਇਸ ਤੋਂ ਉਲਟ ਸਾਬਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੇ ਪੁੱਤਰ ਹਰਦੀਪ ਸਿੰਘ ਢਿੱਲੋਂ ਵੱਲੋਂ ਆਪਣਾ ਗੁੱਸਾ ਜ਼ਾਹਰ ਕਰਦੇ ਹੋਏ ਕਿਹਾ ਕਿ ਜੇਕਰ ਪਾਰਟੀ ਸਾਡੀ ਪੁੱਛਗਛ ਨਹੀਂ ਕਰਦੀ ਤਾਂ ਆਉਣ ਵਾਲੇ 4-5 ਦਿਨਾਂ ਵਿੱਚ ਅਸੀਂ ਕੋਈ ਵੱਡਾ ਫੈਸਲਾ ਲੈ ਸਕਦੇ ਹਾਂ ਪਹਿਨਾ ਤਾਂ ਸਾਡੇ ਫਾਜ਼ਲ ਸਾਹਿਬ ਦਾ ਜਨਮ ਦਿਨ ਸੀ ਉਹ ਤੇ ਵੀ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ ਵਾ ਤੇ ਉਦੋਂ ਵਾਰ ਸਾਰਿਆਂ ਨੂੰ ਹਲਕੇ ਦੇ ਲੋਕ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਬਾਕੀ ਜਿੰਨੇ ਸਾਨੂੰ ਪਾਰਟੀ ਗਨੋਰ ਕਰ ਰਹੀ ਆ 25 ਸਾਲ ਫਾਜ਼ਲ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ ਇਗਨੋਰ ਕਰ ਰਹੀ ਆ ਸਾਨੂੰ ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦਾ ਰੋਸਾ ਵੀ ਕਰਦੇ ਆਂ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ ਵੀ ਉਹ ਉਹ ਸਮਝ ਲਈ ਇਲੈਕਸ਼ਨ ਦਾ ਸ਼ੁਰੂ ਬਕਸਲ ਹੋ ਜਾਣਾ ਹੈ ਅੱਜ ਇਕੱਠ ਹੋ ਗਿਆ ਲੋਕ ਸਾਰੇ ਜਿਹੜੇ ਸਵਾਰਥਕ ਆ ਗਏ ਹੁਣ ਫਿਰ ਦੱਸਣ ਦਾ ਕੋਈ ਤੈ ਹੈ ਦੱਸਾਂ ਕਿ ਜੇ ਕੋਈ ਪਾਰਟੀ ਕੋਈ ਅੱਗੇ ਕੋ ਕਰੂਗੀ ਜੇ ਨਹੀਂ ਕਰੂਗੀ ਫਿਰ ਅਸੀਂ ਆਪਦਾ ਡਿਸੀਜਨ ਲਵਾਂਗੇ ਅਸੀਂ ਕੀ ਕਰਨਾ ਜਿਹੜੇ ਟੋਟਲੇ ਕੰਟਰੈਕਟ ਕੀਤਾ ਵੀ ਸਾਡੇ ਕੋ ਨਹੀਂ ਆਉ ਦੂਜੀ ਹਲੇ ਕਿਸੇ ਪਾਰਟੀ ਨੇ ਕਿਸੇ ਦਾ ਫੋਨ ਆਏ ਨੇ ਪਰ ਅਸੀਂ ਸਭ ਨੂੰ ਜਵਾਬ ਦੇਤਾ ਹਲੇ ਕਾਂਗਰਸ ਪਾਰਟੀ ਨਾਲੇ ਆ ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ ਫਿਰ ਅਸੀਂ ਕੱਲ ਨੂੰ ਕੋਈ ਵੀ ਕਰ ਸਕਦੇ ਆ ਆਪਦਾ ਸਹੀ ਤਬਾਅ ਮੈਂ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ 2-4 ਦਿਨਾਂ ਦੇ ਵਿੱਚ ਕਿ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਲੈ ਕਰ ਲਿਆਂਦਾ ਕਿ ਸਾਰੇ ਪਰਿਵਾਰ ਦਾ ਨਹੀਂ ਮੇਰਾ ਅਲੱਗ ਆਪਣਾ ਸਾਰਾ ਸਾਰਾ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਤੇ ਪਰ ਸਿਆਸਤ ਜੇ ਕਾਨੂੰ ਕਰੂਗੀ ਤਾਂ ਅਲੱਗ ਵੀ ਹੋ ਸਕਦਾ ਸਿਆਸਤ ਦਾ ਕਿਉਂਕਿ ਰਾਣਾ ਗਰਜੀਤ ਦਾ ਦੇਖ ਲਓ ਉਹਨਾਂ ਦਾ ਬੇਟਾ ਅਲੱਗ ਕਰਦਾ ਠੀਕ ਹੈ ਨਾ ਚੰਜੀ ਦੇ ਬ੍ਰਦਰ ਨੇ ਕੀਤੀ ਸੀ ਫਿਰ ਉਸ ਹਰ ਦਾ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ ਦੇਖੋ 25 ਸਾਲ ਸੇਵਾ ਕੀਤੀ ਆ ਅਸੀਂ ਵੀ ਆਪਣਾ ਦੇਖਣਾ ਸਾਰਾ ਇਹ ਕੋਈ ਨਾ ਕੰਮ ਨਹੀਂ ਕਰ ਰਹੀ ਹੈ ਇਹ ਹੁਣ ਉਹਨਾਂ ਨੂੰ ਪਤਾ ਪਾਰਟੀ ਨੂੰ ਪਤਾ ਹੈ ਕਮਾਨ ਨੂੰ ਪਤਾ ਜੇ ਉਹ ਇਗਨੋਰ ਕਰੂਗੀ ਤਾਂ ਫਿਰ ਕੱਲ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋ ਮੈਂ ਲੈ ਸਕਦਾ ਕੋਈ ਮਸੂਹ ਹੋ ਰਿਹਾ ਉਹਨੂੰ ਮੈਂ ਇਗਨੋਰ ਕਰਦੀ ਆ ਉਹਨੂੰ ਕਰਦੀ ਆ ਤਾਂ ਹੀ ਤੁਹਾਨੂੰ ਦੱਸ ਰਹੇ ਆ ਅਜਿਹਾ ਕੱਟ ਦਿੱਤਾ ਕਿ ਸ਼ਕਤੀ ਪ੍ਰਦਰਸ਼ਨ ਹੈਹੀ ਕਾਰਨ ਜਿਸੇ ਕਾਰਨ ਇਹ ਵੀ ਇਹੀ ਕਾਰਨ ਵੀ ਹੈਗਾ ਬਾਕੀ ਜਿਆਦਾ ਫਾਦਰ ਸਾਹਿਬ ਦਾ ਬਰਥਡੇ ਸੀ ਲੋਕ ਉਹਦੇ ਕਰਕੇ ਵੀ ਆ ਬਾਕੀ ਸ਼ਕਤੀ ਪ੍ਰਦਰਸ਼ਨ ਵੀ ਲੱਗੂ ਜੇ ਮਰਜ਼ੀ ਲੱਗੂ ਸਾਬਕਾ ਬਧਾਇਕ ਅਮਰੀਕ ਸਿੰਘ ਢਿੱਲੋਂ ਦੇ ਸਭ ਤੋਂ ਨਜ਼ਦੀਕੀ 25 ਸਾਲਾਂ ਤੋਂ ਉਹਨਾਂ ਦੇ ਪੀਏ ਸੁਖਬੀਰ ਸਿੰਘ ਪੱਪੀ ਨੇ ਕਿਹਾ ਕਿ ਉਹ ਹਮੇਸ਼ਾ ਹੀ ਢਿੱਲੋਂ ਪਰਿਵਾਰ ਦੇ ਨਾਲ ਚਟਾਨਬੰਗ ਖੜੇ ਨੇ ਅਤੇ ਖੜੇ ਰਹਿਣਗੇ ਅੱਜ ਉਸ ਸ਼ਖਸ ਦੇ ਅਸੀਂ ਜਨਮ ਦਿਨ ਤੇ ਇਕੱਠੇ ਹੋਏ ਹਾਂ ਜਿਸ ਸ਼ਖ ਨੇ ਇਸ ਇਲਾਕੇ ਦੇ ਵਿੱਚ ਵੈਸੇ ਦਾ 40-50 ਸਾਲ ਤੋਂ ਪਰ ਬਤੌਰੇ ਇੱਕ ਕਾਂਗਰਸ ਪਾਰਟੀ ਦੇ ਜਰਨਲ ਦੇ ਤੌਰ ਤੇ 25 ਸਾਲ ਇਸ ਇਲਾਕੇ ਦੀ ਸੇਵਾ ਕੀਤੀ ਹੈ ਅੱਜ ਸਮੁੱਚਾ ਹਲਕਾ ਸਮੁੱਚਾ ਪਰਿਵਾਰ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਵਧਾਈ ਦੇਣ ਲਈ ਤੇ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਨ ਲਈ ਅਸੀਂ ਸਾਰੇ ਇਕੱਤਰ ਹੋਏ ਆ। ਜਿਵੇਂ ਕਿ ਅੱਗੇ ਕੁਝ ਥੋੜੀ ਪਹਿਲਾਂ ਡਾਟਾ ਮਸਿਆ ਦਿੱਕੇ ਗਏ ਸੀ। ਇਹ ਮੁੱਦਾ ਵੀ ਚੁੱਕਿਆ ਗਿਆ ਸੀਗਾ ਕੀ ਕਹਿਣਾ ਚਾਹੁੰਦੇ ਹੋ ਸਭ। ਅ ਦਿਖੋ ਜਿਵੇਂ ਕਰਨਵੀਰ ਸਿੰਘ ਨੇ ਕਿਹਾ ਤੇ ਮੈਂ ਵੀ ਕਹਿਣਾ ਕਿ ਮੈਂ ਤੇ ਕਰਨਵੀਰ ਅਸੀਂ ਕਾਂਗਰਸ ਦੇ ਪੁਰਾਣੇ ਲੰਮੇ ਸਮੇਂ ਤੋਂ ਸਿਪਾਹੀ ਆ। ਕਾਂਗਰਸ ਸਾਡੇ ਹੱਡਾਂ 'ਚ ਐ ਅਸੀਂ ਕਾਂਗਰਸ ਲਈ ਬੜਾ ਲੰਮਾ ਸਮਾਂ ਕੀਤਾ ਹੈ ਕਾਂਗਰਸ ਲਈ ਕੰਮ ਕਰਦੇ ਰਹਾਂਗੇ ਪਰ ਜੇ ਅਸੀਂ ਸਿਪਾਹੀਆਂ ਮੈਂ ਜਿਵੇਂ ਕਿਹਾ ਸਾਡੇ ਸਰਦਾਰ ਅਮਰੀਕ ਸਿੰਘ ਢੱਲੋਂ ਨੇ ਉਹ ਕਾਂਗਰਸ ਦੇ ਜਰਨੈਲ ਨੇ ਠੀਕ ਹੈ ਜੀ ਉਹਨਾਂ ਦੀ ਅਗਵਾਈ 'ਚ ਅਸੀਂ ਬੜਾ ਕੰਮ ਕੀਤਾ ਤੇ ਉਹਨਾਂ ਦੀ ਅਗਵਾਈ 'ਚ ਹੁਣ ਵੀ ਕਰਾਂਗੇ ਪਰਿਵਾਰ ਇੱਕ ਸਾਡੀ ਸਾਹਜ ਹੈ ਸੀ ਹੈ ਤੇ ਰਹੂਗਾ ਡਾਕਟਰ ਅਮਰ ਸਿੰਘ ਨੇ ਗੱਲ ਕੀਤੀ ਸੀ ਕਿ ਕਾਗਰ ਪਰਿਵਾਰ ਬਾਰੇ ਪੁੱਛਿਆ ਗਿਆ ਜੀ ਇਹ ਕਾਗਰ ਤੋਂ ਫਾਰਟ ਉਹਨਾਂ ਦਾ ਕਿਹਾ ਜੀ ਇੱਕ ਪਰਿਵਾਰ ਪਰ ਉਹ ਉਸ ਤੋਂ ਬਾਅਦ ਹੀ ਪਤਾ ਕੀਤਾ ਤਾਂ ਨਗਰ ਕੌਂਸਲ ਪਰ ਉਹਨਾਂ ਨੇ ਕਿਹਾ ਸੀ ਬੇਤੁਸੀ ਆ ਦੇਖੋ ਮੈਂ ਇਹ ਗੱਲ ਕਲੀਅਰ ਕਰਦਾ ਅੱਜ ਵੀ ਅਸੀਂ ਕਹਿੰਦੇ ਆ ਤੇ ਉਦੋਂ ਵੀ ਸ਼ਰਮ ਇਹ ਗੱਲ ਕਹੀ ਸੀ ਵੀ ਕਾਗਰ ਸੇ ਇੱਕ ਮੋਟਾ ਕਿਉਂਕਿ ਅਸੀਂ ਵੀ ਕਾਗਰਸੀਆਂ ਸਾਡੇ ਹੋਂਦ ਚ ਵੀ ਕਾਗਰਸ ਹੈ ਤੇ ਗੱਲ ਰਹੀ ਨੁਮਾਇੰਦਗੀ ਦੀ ਨਮੇਦਗੀ ਤਾਂ ਸਾਡੀ ਅਮਰੀਕ ਸਿੰਘ ਟੱਲੋਆ ਸਭ ਨੇ 25 ਸਾਲ ਕੀਤੀ ਹੈ ਪੰਜ ਇਲੈਕਸ਼ਨ ਆਪ ਲੜੀਆਂ ਨੇ 6 4 5 ਅਸੀਂ ਐਮਪੀ ਇਲੈਕਸ਼ਨਾਂ ਲੜਾਈਆਂ ਨੇ ਬਲਾਕ ਸੰਮਤੀ ਲੜੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਲੜੀਆਂ ਨੇ ਮਿਊਨਿਸਪਲ ਕਮੇਟੀਆਂ ਕਾਂਗਰਸ ਨੇ ਜਿੱਤੀਆਂ ਨੇ ਤੇ ਉਹ ਜਿਹੜਾ ਸਵਰਲਾ ਹਲਕਾ ਜਿਹਨੂੰ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਕਿ ਇਹ ਪੰਥ ਹਲਕਾ ਹੈ ਉਸ ਪੰਥਕ ਹਲਕੇ ਨੂੰ ਸਰਦਾਰ ਅਮਰੀਕ ਸਿੰਘ ਨੇ ਇੱਕ ਬੂਟਾ ਲਾ ਕੇ ਕਾਂਗਰਸ ਦਾ ਵੱਡਾ ਕੀਤਾ ਅੱਜ ਉਹ ਫਰ ਦੇ ਰਿਹਾ ਹੈ ਕਾਂਗਰਸ ਲਈ ਸੋ ਹਾਂ ਜੀ ਜਿਵੇਂ ਕਿ ਇਹ ਤਾਂ ਪਤਾ ਲੱਗ ਚੁੱਕੀ ਹੈ ਕਿ ਕਾਂਗਰਸ ਮੈਂ ਦੋ ਫਾੜ ਦੋ 그룹 ਜਿਗਰ ਨਾਲ ਕਿ ਗਰੁੱਪ ਬਣਾ ਕੇ ਕਿ ਲੱਗਦਾ ਸੀ ਕਿ ਉਸ ਮਤਨ ਕਰ ਮੈਂ ਇਕੱਲੇ ਕਹਿਣਾ ਅੱਜ ਵੀ ਮੈਂ ਸਰਦਾਰ ਅਮਰੀਕ ਸਿੰਘ ਦੇ ਉਹ ਮੇਰੇ ਪਿਤਾ ਸમાન ਨੇ ਪਿਤਾ ਸમાન ਰਹਿੰਦੇ ਦਮ ਤੱਕ ਸਰਦਾਰ ਅਮਰੀਕ ਸਿੰਘ ੱਥਲੋਂ ਰਹਿਣਗੇ ਔਰ ਬਤੌਰੇ ਕਾਂਗਰਸੀ ਜਿਸ ਤਰ੍ਹਾਂ ਕਰਨੀਰ ਜੀ ਨੇ ਕਿਹਾ ਅਸੀਂ ਕਾਂਗਰਸ ਨੇ ਪ੍ਰਤੀ ਸਮਰਪਿਤ ਹੈ ਕਾਂਗਰਸ ਜਿੱਥੇ ਸਾਡੀ ਡਿਊਟੀ ਲਾਊਗੀ ਅਸੀਂ ਉਹਦੇ ਵਿੱਚ ਹਾਜ਼ਰ ਹੈ ਚਾਹੀ ਉਹ ਡਾਕਟਰ ਅਮਰ ਸਿੰਘ ਲਾਉਣ ਚਾਹੀ ਕੋਈ ਕਾਂਗਰਸ ਦਾ ਹੋਰ ਲੀਡਰ ਲਾਵੇ ਜਿੱਥੇ ਜਿੱਥੇ ਕਾਂਗਰਸ ਨੂੰ ਇਸ ਪਰਿਵਾਰ ਦੀ ਮੇਰੀ ਲੋੜ ਹੈ ਤੇ ਅਸੀਂ ਉੱਥੇ ਕਾਂਗਰਸ ਪ੍ਰਤੀ ਹਾਜ਼ਰ ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਇਹ ਖਾਸ ਰਿਪੋਰਟ